ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਗੰਗੂ ਬ੍ਰਾਹਮਣ ਦਾ ਘਰ ਹੈ ਜੀ। ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਪਰਿਵਾਰ ਨਾਲ ਵਿਛੜ ਜਾਂਦੇ ਹਨ ਤਾਂ ਗੰਗੂ ਬ੍ਰਾਹਮਣ ਉਹਨਾਂ ਨੂੰ ਆਪਣੇ ਪਿੰਡ ਸਹੇੜੀ ਇਸ ਘਰ ਵਿੱਚ ਲੈ ਕੇ ਆਉਂਦਾ ਹੈ ਜੀ। ਤੇ ਦੂਜੀ ਰਾਤ ਮਾਤਾ ਗੁਜਰੀ ਤੇ ਬੱਚੇ ਇਸ ਘਰ ਵਿੱਚ ਰਾਤ ਗੁਜ਼ਾਰਦੇ ਹਨ। ਇਹ ਉਹ ਮੰਜਾ ਹੈ ਜੀ, ਜਿਸ ਮੰਜੇ ਤੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਵਿਸ਼ਰਾਮ ਕੀਤਾ ਸੀਗਾ। ਤੁਸੀਂ ਦਰਸ਼ਨ ਕਰ ਰਹੇ ਹੋ ਉਸ ਮੰਜੇ ਦੇ। ਤੇ ਉਸੇ ਸਮੇਂ ਦਾ ਹੀ ਇਹ ਘਰ ਬਣਿਆ ਹੋਇਆ ਹੈ ਸੰਗਤ ਜੀ, ਉਸੇ ਤਰ੍ਹਾਂ ਹੀ ਹੈ। ਤੇ ਉਸੇ ਤਰ੍ਹਾਂ ਹੀ ਇਹ ਮੰਜਾ ਇਸ ਸਥਾਨ ਤੇ ਸੁਸ਼ੋਭਿਤ ਹੈ ਜੀ। ਸੰਗਤ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀ ਹੈ। ਤੁਸੀਂ ਵੀ ਦਰਸ਼ਨ ਕਰ ਰਹੇ ਹੋ ਸੰਗਤ ਜੀ ਉਸ ਮੰਜੇ ਦੇ ਅਤੇ ਉਸ ਘਰ ਦੇ, ਜਿੱਥੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਰਾਤ ਰਹੇ ਸਨ। ਸੰਗਤ ਜੀ, ਬੇਨਤੀ ਹੈ ਕਿ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਹੋਰ ਵੀ ਅੱਗੇ ਸੰਗਤਾਂ ਤੱਕ ਸ਼ੇਅਰ ਕਰ ਦਿਓ, ਤਾਂ ਜੋ ਹੋਰ ਵੀ ਸੰਗਤ ਦਰਸ਼ਨ ਦੀਦਾਰੇ ਕਰ ਸਕੇ ਜੀ।
ਬਹਿ ਜਾਓ ਛੋਟੇ, ਬਹਿ ਜਾਓ, ਬਹਿ ਜਾਓ।
ਬਹਿ ਜਾਓ, ਬਹਿ ਜਾਓ ਸਾਰੇ, ਇਤਿਹਾਸ ਸੁਣੋ।
ਬਹਿ ਜਾਓ, ਇੱਥੇ ਬਹਿ ਜਾਓ।
ਸਾਧ ਸੰਗਤ ਜੀ, ਨਾਲ ਹੀ ਮੰਜਾ ਪਿਆ ਹੈ, ਜਿੱਥੇ ਅਸੀਂ ਮਾਤਾ ਤੇ ਬੱਚੇ ਸੁੱਤੇ ਸੀ, ਉਹ ਮੰਜੇ ਦੇ ਵੀ ਦਰਸ਼ਨ ਕਰੀ ਜਾਇਓ। ਮਹਾਰਾਜ ਨੂੰ ਮੱਥਾ ਟੇਕ ਕੇ ਨਾਲ ਹੀ ਉਹ ਮੰਜਾ ਹੈ, ਜਿੱਥੇ ਬੱਚੇ ਤੇ ਮਾਤਾ ਜੀ ਨੇ ਰਾਤ ਸੁੱਤੇ ਸੀ।
ਗੰਗੂ ਦਾ ਘਰ ਦਾ, ਗੰਗੂ ਦਾ ਘਰ।
ਪੁਰਾਣਾ ਘਰ ਹੈ।
ਹਾਂ, ਪੁਰਾਣਾ ਘਰ ਹੈ ਗੰਗੂ ਦਾ। ਮੰਜਾ ਉਹੀ ਹੈ ਜਿੱਥੇ ਮਾਤਾ ਤੇ ਬੱਚੇ ਸੁੱਤੇ ਸੀ ਤੇ ਘਰ ਉਹੀ ਹੈ।
ਘਰ ਵੀ ਉਹੀ ਹੈ।
ਆਓ ਚੱਲੀਏ ਬਾਹਰ ਨੂੰ, ਅੰਦਰ ਸੰਗਤ ਦੇਖ ਲੈਣ।
ਪੁਰਾਣੇ ਇੱਕ ਇੱਦਾਂ ਹੀ ਕਮਰੇ ਹੁੰਦੇ ਸੀਗੇ।
ਉਹ ਮੰਜਾ ਹੈ, ਪੁਰਾਣਾ ਮੰਜਾ, ਜਿੱਥੇ ਬੱਚੇ ਤੇ ਮਾਤਾ ਸੁੱਤੇ ਸੀ।
ਸੰਗਤ ਜੀ, ਦਰਸ਼ਨ ਕਰ ਲਓ। ਇਹ ਗੰਗੂ ਦਾ ਘਰ ਆ ਜੀ, ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ
8 ਪੋਹ 1704।
ਹਾਂ, ਇਹ ਮੰਜਾ ਜਿੱਥੇ ਰਾਤ ਉਹਨਾਂ ਨੇ ਵਿਸ਼ਰਾਮ ਕੀਤਾ ਸੀ।
ਇੱਥੋਂ ਫੇਰ ਖੜੇ ਸੀ ਉੱਥੇ।
ਇੱਥੋਂ ਫੇਰ ਕੋਤਵਾਲੀ ਖੜੇ ਸੀ।
ਮੋਰਿੰਡੇ ਜੇਲ੍ਹ ਜਿੱਥੇ ਖੜੇ।
ਹਾਂ, ਮੋਰਿੰਡੇ ਜੇਲ੍ਹ ਚ। ਦਰਸ਼ਨ ਕਰਕੇ ਬਾਹਰ ਹੋ ਜਾਓ ਥੋੜਾ ਥੋੜਾ।
ਵਾਹਿਗੁਰੂ ਲਿਖ ਕੇ ਵੀਡੀਓ ਨੂੰ ਹੋਰ ਵੀ ਸ਼ੇਅਰ ਕਰ ਦਿਓ ਜੀ ਅੱਗੇ ਤੋਂ ਅੱਗੇ ਸੰਗਤਾਂ ਤੱਕ, ਤਾਂ ਜੋ ਹੋਰ ਵੀ ਸੰਗਤ ਦਰਸ਼ਨ ਦੀਦਾਰੇ ਕਰ ਸਕਣ ਜੀ।